ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਸਥਿਤ ਇੱਕ ਹੋਟਲ ਦੇ ਵਿੱਚ ਕੰਮ ਕਰ ਰਹੇ ਸ਼ੈਫ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਫਿਲਹਾਲ ਮੌਕੇ ਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਪੁੱਜ ਕੇ ਛਾਨਬੀਨ ਤਾਂ ਸ਼ੁਰੂ ਕਰ ਦਿੱਤੀ, ਪਰ ਸਵਾਲ ਖੜ੍ਹੇ ਹੁੰਦੇ ਹੈ ਹੋਟਲ ਮੈਨੇਜਮੈਂਟ ਉੱਤੇ ਕਿ ਕੀ ਇਸ ਮੁਲਾਜ਼ਮ ਦੀਆਂ ਗਤੀਵਿਧੀਆਂ ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ, ਕਿ ਜਿਹੜਾ ਉੱਥੇ ਐਚ ਆਰ ਸੀਗਾ ਉਸ ਨੇ ਉਸ ਮੁਲਾਜ਼ਮ ਦੀ ਕੋਈ ਤਕਲੀਫ ਨਾ ਸੁਣੀ ਹੋਵੇ। ਕਈ ਸਵਾਲ ਖੜ੍ਹੇ ਕਰ ਰਹੇ, ਪਰ ਪੁਲਿਸ ਫਿਲਹਾਲ ਹਰ ਪਹਿਲੂ ਤੇ ਜਾਂਚ ਕਰ ਰਹੀ ਹੈ। ਇਸ ਮਾਮਲੇ ਸੰਬੰਧੀ S H O civil line Mohit Kumar ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਈ ਗੱਲਾਂ ਸਾਂਝੀਆਂ ਕੀਤੀਆਂ।
ਅ, ਇਹ ਜੀ ਆਪਣੇ ਭਾਰਤ ਹੋਟਲ ਹੈ ਆਪਣੇ ਲਿਬਰਟੀ ਮਾਰਕੀਟ ਦੇ। ਉੱਥੋਂ ਇੱਕ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਇੱਕ ਨੌਜਵਾਨ ਹੈ, ਸੈਲੇਸ਼ ਕਰਕੀ ਉਹਦਾ ਨਾਮ ਹੈ, ਤੇ ਫੇਅਰ ਫੀਲਡ ਮੈਰੀਓਟ ਦੇ ਵਿੱਚ ਐਜ਼ ਅ ਸ਼ੈਫ ਉਹ ਕੰਮ ਕਰਦਾ ਤੇ ਉੱਥੇ ਉਹਨੇ ਆਪਣੇ ਜਿੱਥੇ ਉਹ ਕਮਰੇ 'ਚ ਰਹਿੰਦਾ ਸੀ, ਉੱਥੇ ਉਹਨੇ ਸੁਸਾਈਡ ਕਰ ਲਿਆ, ਜਿਸ ਦੇ ਰਿਗਾਰਡਿੰਗ ਅਸੀਂ ਉੱਥੇ ਮੌਕੇ ਤੇ ਜਾ ਕੇ ਮੌਕੇ ਤੋਂ ਸਰਕਮਸਟੈਂਸ਼ੀਅਲ ਐਵੀਡੈਂਸ ਜਿਹੜੀਆਂ ਨੇ ਉਹ ਕਲੈਕਟ ਕੀਤੀਆਂ ਨੇ ਤੇ ਐਜ਼ ਪਰ ਸਰਕਮਸਟੈਂਸ ਉਹ ਸੁਸਾਈਡ ਹੀ ਹੈ। ਫਰਦਰ ਉਹਦੇ ਆਪਣੇ ਘਰਦਿਆਂ ਨੂੰ ਇਨਫੋਰਮ ਕੀਤਾ ਗਿਆ, ਉਹਨਾਂ ਦੀ ਸਟੇਟਮੈਂਟ ਲਿਖ ਕੇ ਜੋ ਵੀ ਉਹ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਇਹ ਜੀ ਉੱਤਰਾਖੰਡ ਦਾ ਰਹਿਣ ਵਾਲਾ ਹੈ, ਇੱਥੇ ਐਜ਼ ਅ ਸ਼ੈਫ ਕੰਮ ਕਰਦਾ ਪਿਆ ਸੀ ਤੇ ਲਾਸਟ ਇਹ ਦਸੰਬਰ ਤੋਂ ਇੱਥੇ ਸਟੇ ਸੀ ਇਸ ਹੋਟਲ ਦੇ ਵਿੱਚ, ਭਾਰਤ ਦੇ ਵਿੱਚ, ਤੇ ਅ, ਬਾਕੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਜੀ।